ਅਲੱਗ-ਅਲੱਗ ਕੈਂਡੀਡੇਟ ਹੋਣਗੇ, ਪਾਰਟੀਆਂ ਬਹੁਤ ਆ, ਅਕਾਲੀ ਦਲ ਤੋਂ ਬਗੈਰ ਲੜ ਰਹੇ ਆ, ਹੋਰ ਵੀ ਕਈ ਤਰ੍ਹਾਂ ਦੇ ਵਿਰੋਧ ਜਾਂ ਪਾਰਟੀ ਦੇ ਅੰਦਰੋਂ ਕੁਝ ਉੱਠ ਸਕਦੇ ਜਾਂ ਕਰ ਸਕਦੇ ਆ, ਉਸ ਨੂੰ ਲੈ ਕੇ ਚੁਣੌਤੀਆਂ ਨੂੰ ਕਿੱਦਾਂ ਪੂਰਾ ਕਰੋਗੇ?
ਕੁਛ ਵੀ ਨਹੀਂ, ਆਪਣੇ ਪਰਮਾਤਮਾ ਤੇ ਵਿਸ਼ਵਾਸ ਹੈ ਔਰ ਆਪਣੇ ਵਿਸ਼ਵਾਸ ਨੂੰ ਕਾਇਮ ਰੱਖ ਕੇ ਇਲੈਕਸ਼ਨ ਲੜਨੀ ਹੈ।
ਜਿਹੜੇ ਹਜੇ ਤੱਕ ਰੁੱਸੇ ਹੋਏ ਆ ਜਾਂ ਕੋਈ ਆਪਸ ਦੇ ਵਿੱਚ ਮਿਸਅੰਡਰਸਟੈਂਡਿੰਗ ਹੈ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਮੇਰੇ ਨਾਲ ਕੋਈ ਨਾਰਾਜ਼ ਨਹੀਂ ਹੈ। ਜੇ ਕੋਈ ਨਾਰਾਜ਼ ਵੀ ਹੈ ਤਾਂ ਉਹ ਮੇਰੇ ਨਾਲ ਗੱਲ ਕਰ ਸਕਦਾ ਹੈ, ਅਸੀਂ ਬੈਠ ਕੇ ਖੁੱਲ੍ਹ ਕੇ ਗੱਲ ਕਰ ਸਕਦੇ ਹਾਂ, ਪਰ ਮੇਰੇ ਮਨ ਨੂੰ ਵਿਸ਼ਵਾਸ ਹੈ ਕਿ ਮੇਰੇ ਨਾਲ ਕੋਈ ਨਾਰਾਜ਼ ਨਹੀਂ ਹੈ।
ਸਾਂਪਲਾ ਸਾਹਿਬ ਬੜੇ ਸੀਨੀਅਰ ਨੇਤਾ ਨੇ ਪਾਰਟੀ ਦੇ, ਬੀਜੇਪੀ ਦੇ। ਮੈਂ ਨਹੀਂ ਸਮਝਦਾ ਕੋਈ ਉਹ ਵਿਰੋਧ ਕਰਨਗੇ। ਉਹ ਪਿਛਲੇ ਵਾਰੀ ਵੀ ਇੱਦਾਂ ਥੋੜ੍ਹਾ ਜਿਹਾ ਨਾਰਾਜ਼ ਹੋਏ ਸੀ, ਪਰ ਉਹਨਾਂ ਨੇ ਫਿਰ ਵੀ ਪਾਰਟੀ ਨਹੀਂ ਛੱਡੀ। ਆਸ ਇਸ ਵਾਰੀ ਕਰਦਾ ਕਿ ਉਹ ਸੀਨੀਅਰ ਨੇਤਾ ਨੇ, ਡਿਸਪਲਿਨ ਬੰਦੇ ਨੇ, ਇਸ ਵਾਰ ਵੀ ਉਹ ਪਾਰਟੀ ਦੀ ਨੀਤੀਆਂ ਮੁਤਾਬਕ ਕੰਮ ਕਰਨਗੇ।
ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਵੀ ਨੂੰ ਲੈ ਕੇ ਜਿਹੜਾ ਅ, ਅਲੱਗ-ਅਲੱਗ ਪਾਰਟੀਆਂ ਦੇ ਉਮੀਦਵਾਰ ਆ, ਉਹਨਾਂ ਦੀ ਘੋਸ਼ਣਾ ਹੁੰਦੀ ਜਾ ਰਹੀ ਹੈ ਤੇ ਹੁਸ਼ਿਆਰਪੁਰ ਸੀਟ ਤੋਂ ਅ, ਇਸ ਵਾਰ ਫੇਰ ਬੀਜੇਪੀ ਦੇ ਲਈ ਜਿਹੜਾ ਹੈ ਮਾਣ ਪ੍ਰਾਪਤ ਹੋਇਆ ਇਲੈਕਸ਼ਨ ਲੜਨ ਦਾ, ਉਹ ਸੋਮ ਪ੍ਰਕਾਸ਼ ਜੀ ਦੀ ਫੈਮਿਲੀ ਨੂੰ ਹੋਇਆ, ਜਿੱਥੇ ਪਿਛਲੀ ਵਾਰ ਅ, ਕੇਂਦਰੀ ਰਾਜ ਮੰਤਰੀ ਅ, ਸ਼੍ਰੀ ਸੋਮ ਪ੍ਰਕਾਸ਼ ਜੀ ਇਸ ਸੀਟ ਤੋਂ ਵੱਡੇ ਮਾਰਜਨ ਨਾਲ ਜਿੱਤੇ ਸਨ। ਇਸ ਵਾਰ ਫੇਰ ਪਰਿਵਾਰ ਅ, ਪਾਰਟੀ ਨੇ ਉਹਨਾਂ ਦੇ ਪਰਿਵਾਰ ਉੱਤੇ ਅ, ਵਿਸ਼ਵਾਸ ਜਤਾਉਂਦੇ ਹੋਏ ਉਹਨਾਂ ਦੇ ਅ, ਦੀ ਪਤਨੀ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਜਿਹੜਾ ਆ ਅ, ਇਸ ਵਾਰ ਅ, ਹੁਸ਼ਿਆਰਪੁਰ ਤੋਂ ਕੈਂਡੀਡੇਟ ਜਿਹੜਾ ਨਿਯੁਕਤ ਕੀਤਾ ਹੈ। ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਜੀ, ਤੇ ਅ, ਕੀ ਕਹਿੰਦੇ ਹੋ ਤੁਸੀਂ ਪਹਿਲੇ?
ਧੰਨਵਾਦ ਜੀ, ਬਹੁਤ ਮਿਹਰਬਾਨੀ ਜੀ। ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਪਾਰਟੀ ਦਾ ਧੰਨਵਾਦੀ ਹਾਂ, ਪਾਰਟੀ ਹਾਈ ਕਮਾਂਡ ਦਾ, ਨਰਿੰਦਰ ਭਾਈ ਮੋਦੀ ਜੀ ਪ੍ਰਧਾਨ ਮੰਤਰੀ ਸਾਹਿਬ ਦਾ, ਜੋ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦਾ ਅਤੇ ਪਾਰਟੀ ਪ੍ਰਧਾਨ ਜੇ ਜੇ ਪੀ ਨੱਡਾ ਸਾਹਿਬ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ 'ਤੇ ਵਿਸ਼ਵਾਸ ਪ੍ਰਗਟ ਕਰਕੇ ਇਸ ਵਾਰ ਫਿਰ ਸਾਨੂੰ ਇਸ ਮੈਦਾਨ 'ਚ ਉਤਾਰਿਆ।
ਜੇ ਪੀ
ਮੈਂ ਤਾਂ ਬਹੁਤ ਦਿਲੋਂ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਪ੍ਰਗਟ ਕਰਦਾ।
ਸੋਮ ਪ੍ਰਕਾਸ਼ ਜੀ, ਪਹਿਲਾਂ ਤੁਹਾਡੇ ਨਾਲ ਗੱਲ ਕਰਦੇ ਹਾਂ, ਕਿੱਦਾਂ ਲੱਗਦਾ ਆ ਕਿ ਜਦੋਂ ਪਹਿਲਾਂ ਇਲੈਕਸ਼ਨ ਹੁੰਦੇ ਸੀ, ਅਸੀਂ ਖੁਦ ਦੇਖਿਆ ਆ, ਬਹੁਤ ਕੈਂਪੇਨਿੰਗ ਦੇ ਵਿੱਚ ਅਸੀਂ ਉਹ, ਅ, ਜਿਹੜਾ ਸੀ ਉਹਨੂੰ ਕਵਰ ਕਰਦੇ ਰਹੇ ਆ, ਤੇ ਅ, ਉਦੋਂ ਮੈਡਮ ਜਿਹੜੇ ਸੀ ਉਹ ਤੁਹਾਡੇ ਤੋਂ ਮੂਹਰੇ ਮੂਹਰੇ ਹੋ ਕੇ ਹਰੇਕ ਗਲੀ ਮੁਹੱਲਿਆਂ ਵਿੱਚ ਜਾ ਕੇ ਤੁਹਾਡੇ ਲਈ ਕੈਂਪੇਨਿੰਗ ਕਰਦੇ ਸੀ ਤੇ ਇਹ ਕਿਹਾ ਜਾਂਦਾ ਸੀ ਕਿੰਗ ਮੇਕਰ ਜਿਹੜੇ ਨੇ ਉਹ ਅਨੀਤਾ ਸੋਮ ਪ੍ਰਕਾਸ਼ ਜੀ ਨੇ। ਤੇ ਐਤਕੀ ਕਿੱਦਾਂ ਲੱਗੇਗਾ ਕਿ ਉਹਨਾਂ ਨੂੰ ਜਿਤਾਉਣ ਦੇ ਲਈ ਕਿ ਤੁਸੀਂ ਤਰੀਕ ਉਸੇ ਤਰੀਕੇ ਨਾਲ ਮਿਹਨਤ ਕਰਕੇ ਗਲੀ ਗਲੀ ਜਾ ਕੇ ਅ, ਜਿਹੜਾ ਕਰੋਗੇ ਕੈਂਪੇਨਿੰਗ?
ਦੇਖੋ, ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਹੈ, ਮੇਰੀ ਹਰ ਕੰਪੇਨ ਵਿੱਚ ਮੈਡਮ ਅਨੀਤਾ ਸੋਮ ਪ੍ਰਕਾਸ਼ ਨੇ ਬਹੁਤ ਮਦਦ ਕੀਤੀ ਹੈ ਔਰ ਇਨਫੈਕਟ ਸਾਰਾ ਕੰਪੇਨ ਦਾ ਕੰਮ ਇਹ ਸੰਭਾਲਦੇ ਰਹੇ ਨੇ ਔਰ ਇਸ ਵਾਰ ਇਹਨਾਂ ਨੂੰ ਟਿਕਟ ਮਿਲੀ ਹੈ। ਮੈਂ ਵੀ ਆਪਣਾ ਸਾਰਾ ਪੁਤਾਨ ਲਾ ਕੇ, ਜਿੰਨੇ ਮੇਰੇ ਰਿਸੋਰਸਿਸ ਆ, ਜਿੰਨੀ ਮੇਰੀ ਹਿੰਮਤ ਹੈ, ਉਹਦੇ ਤੱਕ ਸਾਰੇ ਜ਼ੋਰ ਨਾਲ ਇਹਨਾਂ ਨੂੰ ਜਿਤਾਵਾਂਗੇ। ਸਾਡੇ ਵਿੱਚ ਕੋਲ ਤਾਂ ਪਾਰਟੀ ਦਾ ਪ੍ਰੋਗਰਾਮ, ਨਰਿੰਦਰ ਭਾਈ ਮੋਦੀ ਦੀ ਲੀਡਰਸ਼ਿਪ ਔਰ ਬਹੁਤ ਵਧੀਆ ਸਾਡੇ ਪਾਰਟੀ ਦੇ ਪ੍ਰੋਗਰਾਮ, ਸਾਡਾ ਚੋਣ ਮੈਨੀਫੈਸਟੋ ਇਹ ਲੈ ਕੇ ਲੋਕਾਂ ਜਾਣਾ ਔਰ ਪ੍ਰਧਾਨ ਮੰਤਰੀ ਦੇ ਜਿਹੜਾ ਸਾਡੇ ਤੇ ਵਿਸ਼ਵਾਸ ਪ੍ਰਗਟ ਕੀਤਾ, ਉਹ 'ਤੇ ਪੂਰਾ ਉਤਰਨ ਦਾ ਹਰ ਯਤਨ ਕਰਾਂਗੇ।
ਕੀ ਲੱਗਦਾ ਕਿ ਤੁਸੀਂ ਮਿਨਿਸਟਰ ਵੀ ਰਹੇ ਹੋ, ਬਹੁਤ ਵੱਡੀ ਪੋਸਟ ਸੀ ਤੁਹਾਡੇ ਕੋਲ, ਕਿ ਹੁਸ਼ਿਆਰਪੁਰ ਦਾ ਜੋ ਕੰਸਟੀਚੁਐਂਸੀ ਹੈ ਉਸ ਦੇ ਵਿੱਚ ਜਿਹੜੀ ਤੁਸੀਂ ਵਾਅਦੇ ਕੀਤੇ ਸੀ ਜਾਂ ਜੋ ਤੁਹਾਡੀ ਸੋਚ ਸੀ ਉਹਨੂੰ ਲੈ ਕੇ ਕਿੰਨਾ ਕੁ ਸਫਲ ਰਹੇ ਹੋ ਤੇ ਕਿਹੜੇ ਚੀਜ਼ਾਂ ਜਿਹੜੀਆਂ ਆ ਹਜੇ ਤੁਸੀਂ ਸੋਚ ਰਹੇ ਕਿ ਅਧੂਰੀਆਂ ਰਹਿ ਗਈਆਂ, ਜਿਹੜੀਆਂ ਮੈਡਮ ਅਨੀਤਾ ਸੋਮ ਪ੍ਰਕਾਸ਼ ਥਰੂ ਜਿਹੜੀਆਂ ਪੂਰੀਆਂ ਕਰਵਾਉਣ ਦੀ ਕੋਸ਼ਿਸ਼ ਕਰੋਗੇ?
ਦੇਖੋ, ਬਹੁਤ ਸਾਰੇ ਕੰਮ ਅਸੀਂ ਕੀਤੇ ਆ ਜਿਹੜੇ ਬਹੁਤ ਲੋਕਾਂ ਦੀ ਮੰਗ ਸੀ ਕਿ ਹੁਸ਼ਿਆਰਪੁਰ 'ਚ ਇੱਕ ਵੱਡਾ ਹਸਪੀਟਲ ਹੋਣਾ ਚਾਹੀਦਾ। ਮੈਂ ਮੈਡੀਕਲ ਕਾਲਜ ਉੱਥੇ ਸੈਂਕਸ਼ਨ ਕਰਾਇਆ, ਉਹਦੇ ਪੈਸੇ ਆ ਚੁੱਕੇ ਨੇ, ਟੈਂਡਰ ਲੱਗ ਚੁੱਕਾ ਹੈ। ਭਾਰਤ ਪੰਜਾਬ ਸਰਕਾਰ ਨੇ ਉਹਦਾ ਕੰਮ ਦੋ ਸਾਲਾਂ ਦਾ ਪੂਰਾ ਕਰਨਾ। ਇਸ ਤਰ੍ਹਾਂ ਇੱਕ ਮੈਡੀਕਲ ਕਾਲਜ ਕਪੂਰਥਲਾ ਵਿਖੇ ਅਸੀਂ ਸ਼ੁਰੂ ਕੀਤਾ, ਉਹ ਵੀ ਮਨਜ਼ੂਰ ਕੀਤਾ, ਉਹਦੇ ਪੈਸੇ ਵੀ ਭਾਰਤ ਪੰਜਾਬ ਸਰਕਾਰ ਨੂੰ ਆ ਚੁੱਕੇ ਨੇ। ਫੋਰ ਲੇਨਿੰਗ ਸੜਕ ਜਿਹੜੀ ਫਗਵਾੜੇ ਤੋਂ ਲੈ ਕੇ ਹੁਸ਼ਿਆਰਪੁਰ ਦੀ ਹੋਣੀ ਆ, ਪੰਦਰਾਂ ਸੌ ਤਰਵੰਜਾ ਕਰੋੜ ਰੁਪਏ ਦੀ ਉਹ ਵੱਡੀ ਸੜਕ ਬਣਨੀ ਆ। ਇਸ ਤਰ੍ਹਾਂ ਹੀ ਬਾਈਪਾਸ ਬਣਨਾ ਫਗਵਾੜੇ ਦਾ ਵੀ, ਇਸ ਤਰ੍ਹਾਂ ਤਿੰਨ ਬਾਈਪਾਸ ਭੋਗਪੁਰ, ਦਸੂਹਾ ਅਤੇ ਮੁਕੇਰੀਆਂ ਦੇ ਬਾਈਪਾਸ ਬਣਨੇ ਆ। ਇਸ ਤਰ੍ਹਾਂ ਟਾਂਡੇ ਤੋਂ ਲੈ ਕੇ ਹੁਸ਼ਿਆਰਪੁਰ ਦੀ ਫੋਰ ਲੇਨਿੰਗ ਸੜਕ ਬਣਨੀ ਆ। ਬਹੁਤ ਸਾਰੇ ਕੰਮ ਹੋਏ ਨੇ। ਇਹ ਤੋਂ ਬਿਨਾਂ ਤੁਸੀਂ ਜਾਣਦੇ ਹੋ, ਦੋ ਸਾਡੇ ਸਟੇਸ਼ਨ ਨੇ, ਫਗਵਾੜਾ ਅਤੇ ਹੁਸ਼ਿਆਰਪੁਰ ਰੇਲਵੇ ਸਟੇਸ਼ਨ, ਸਾਰੇ ਵਰਲਡ ਕਲਾਸ ਰੇਲਵੇ ਸਟੇਸ਼ਨ ਬਣ ਰਹੇ ਨੇ। ਬਹੁਤ ਤੇਜ਼ੀ ਨਾਲ ਉੱਥੇ ਕੰਮ ਸ਼ੁਰੂ ਹੋ ਰਿਹਾ ਔਰ ਬੰਦੇ ਭਾਰਤ ਟ੍ਰੇਨ ਦਾ ਫਗਵਾੜੇ 'ਚ ਰੁਕਣਾ ਇਹ ਆਪਣੇ ਆਪ 'ਚ ਲੋਕੀ ਕਰਿਸ਼ਮਾ ਸਮਝਦੇ ਆ, ਇੱਥੇ ਰੁਕਦੀ ਹੈ ਔਰ ਬਹੁਤ ਸਾਰੀਆਂ ਟ੍ਰੇਨਾਂ ਇੱਥੇ ਰੋਕਣੀਆਂ ਸ਼ੁਰੂ ਕੀਤੀਆਂ। Because ਇਸ ਤਰ੍ਹਾਂ ਟਾਂਡੇ ਵੀ, ਦਸੂਹਾ ਵੀ, ਮੁਕੇਰੀਆਂ ਵੀ, ਜੋ ਲੋਕਾਂ ਦੀ ਮੰਗ ਸੀ ਉਹਨਾਂ ਟ੍ਰੇਨਸ ਉੱਥੇ ਰੁਕੀਆਂ ਨੇ। ਔਰ ਇੱਕ ਵੱਡੀ ਜਿਹੜੀ ਤਲਵਾੜਾ ਤੋਂ ਲੈ ਕੇ ਮੁਕੇਰੀਆਂ ਤੱਕ ਸੜਕ ਟ੍ਰੇਨ ਦਾ ਨਵੀਂ ਪਟੜੀ ਵਿਛਾਈ ਜਾ ਰਹੀ ਹੈ, ਚਾਰ ਸੌ ਗਿਆਰਾਂ ਕਰੋੜ ਦੀ ਲਾਗਤ ਨਾਲ ਉਹ ਕੰਮ ਹੋ ਰਿਹਾ। ਬਹੁਤ ਸਾਰੇ ਕੰਮ ਜਿਹੜੀ ਇੱਕ ਬੜੇ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਕਿ ਜਿਹੜੀ ਹੁਸ਼ਿਆਰਪੁਰ ਤੋਂ ਟ੍ਰੇਨ ਜਾਂਦੀ ਹੈ ਮਥੁਰਾ ਤੱਕ ਜਾਵੇ, ਦਿੱਲੀ ਤੱਕ ਜਾਂਦੀ ਸੀ, ਉਹ ਵੀ ਪੰਦਰਾਂ ਵੀਹ ਸਾਲ ਤੋਂ ਲੋਕਾਂ ਦੀ ਮੰਗ ਸੀ, ਉਹ ਪੂਰੀ ਕੀਤੀ ਹੈ। ਜਿਹੜੀ ਵੀ ਲੋਕਾਂ ਨੇ ਕੋਈ ਮੰਗ ਕੀਤੀ ਹੈ, ਮੇਰੀ ਕੋਸ਼ਿਸ਼ ਹੈ ਕਿ ਉਹਨਾਂ ਜੋ ਮੰਗਦੇ ਨੇ ਉਹ ਤੋਂ ਵੀ ਵੱਧ ਕਰ ਸਕਾਂ ਔਰ ਬਹੁਤ ਸਾਰੇ ਕੰਮ ਮੈਂ ਕਰ ਸਕਿਆ, ਮੈਨੂੰ ਇਸ ਗੱਲ ਦੀ ਸੰਤੁਸ਼ਟੀ ਹੈ। ਔਰ ਅੱਗੇ ਨੂੰ ਜਿਵੇਂ ਜਿਹੜੇ ਟਰਮੀਨਲ ਜਿਹੜਾ ਏਅਰ ਏਅਰਪੋਰਟ ਆਦਮਪੁਰ ਦਾ, ਉਹ ਬਹੁਤ ਚਿਰ ਤੋਂ ਬੰਦ ਸੀ, ਨਵੀਂ ਬਿਲਡਿੰਗ ਸੌ ਕਰੋੜ ਦੀ ਲਾਗਤ ਨਾਲ ਬਣ ਕੇ ਤਿਆਰ ਹੋਈ ਹੈ, ਉੱਥੋਂ ਫਲਾਈਟਸ ਵੀ ਸ਼ੁਰੂ ਹੋ ਗਈਆਂ ਨੇ। ਸੋ ਜਿੱਥੇ ਵੀ ਲੋਕਾਂ ਦੀ ਕੋਈ ਮੰਗ ਸੀ ਉੱਥੇ ਪੂਰਾ ਉਤਰਨ ਦੀ ਕੋਸ਼ਿਸ਼ ਕੀਤੀ ਹੈ। ਆਮ ਐਮ ਪੀ ਨਾਲੋਂ ਕਈ ਗੁਣਾ ਵੱਧ ਕੰਮ ਮੈਂ ਕੀਤਾ ਹੋਵੇਗਾ, ਇਸ ਗੱਲ ਦੀ ਮੈਨੂੰ ਸੰਤੁਸ਼ਟੀ ਹੈ। ਔਰ ਅੱਗੇ ਨੂੰ ਵੀ ਜਿਹੜੇ ਕੰਮ ਰਹਿੰਦੇ ਨੇ, ਵਿਕਾਸ ਲਗਾਤਾਰ ਚੱਲਣ ਵਾਲੀ ਚੀਜ਼ ਹੈ ਔਰ ਲੋਕਾਂ ਦੀ ਮੰਗ ਦੇ ਅਨੁਸਾਰ ਜੋ ਵੀ ਲੋਕੀ ਚਾਹੁੰਦੇ ਨੇ ਉਹ ਤੋਂ ਉਸੇ ਮੁਤਾਬਕ ਕੰਮ ਕਰਨ ਦਾ ਯਤਨ ਕਰਾਂਗੇ। ਮੈਡਮ ਵੀ ਉਹਦੇ ਮੁਤਾਬਕ ਕੰਮ ਕਰੇਗੀ।
ਕੁਝ ਪਾਰਟੀ ਦੇ ਵਿੱਚੋਂ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ। ਵਿਜੇ ਸਾਂਪਲਾ ਜੀ ਜਿਹੜੇ ਆ ਮੁੱਖ ਦਾਅਵੇਦਾਰ ਸੀ, ਬਰਾਬਰ ਉਹ ਕਹਿ ਰਹੇ ਸੀ ਕਿ ਕਿਹਾ ਜਾ ਰਿਹਾ ਸੀ ਕਿ ਸੀਟ ਕਿਸੇ ਨੂੰ ਵੀ ਮਿਲ ਸਕਦੀ ਹੈ ਜਿਹੜੀ ਇਲੈਕਸ਼ਨ ਦੀ ਹੈ, ਤੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ, ਉਸ ਨੂੰ ਲੈ ਕੇ ਕਿੱਦਾਂ ਜਿਹੜਾ ਤੁਸੀਂ ਚੁਣੌਤੀਆਂ ਨੂੰ ਪੂਰਾ ਕਰੋਗੇ?
ਦੇਖੋ, ਭਾਰਤੀ ਜਨਤਾ ਪਾਰਟੀ ਜਾਂ ਕੋਈ ਵੀ ਪਾਰਟੀ ਹੋਵੇ, ਹਰ ਇੱਕ ਦਾ ਹੱਕ ਹੈ ਆਪਣਾ ਕਲੇਮ ਕਰਨਾ ਪਾਰਟੀ ਦੀ ਟਿਕਟ ਲਈ, ਹਰ ਇੱਕ ਬੰਦਾ ਮੰਗ ਕਰ ਸਕਦਾ, ਪਰ ਪਾਰਟੀ ਨੇ ਡਿਸਾਈਡ ਕਰਨਾ ਦੇਖ ਕੇ ਕਿਹਨੂੰ ਟਿਕਟ ਦੀ ਯੋਗ ਵਿਅਕਤੀ ਨੂੰ ਦੇਣੀ ਹੈ। ਹੋਰ ਵੀ ਸਾਰੇ ਯੋਗ ਵਿਅਕਤੀ ਹੋਣਗੇ, ਉਹਨਾਂ ਨੇ ਸਾਡੇ 'ਤੇ ਭਰੋਸਾ ਕੀਤਾ, ਮੈਡਮ ਨੂੰ ਟਿਕਟ ਦਿੱਤੀ ਹੈ, ਇਹਦੇ ਕੋਈ ਕਾਰਨ ਹੋਣਗੇ। ਔਰ ਸਾਂਪਲਾ ਸਾਹਿਬ ਬੜੇ ਸੀਨੀਅਰ ਨੇਤਾ ਨੇ ਪਾਰਟੀ ਦੇ, ਬੀਜੇਪੀ ਦੇ। ਮੈਂ ਨਹੀਂ ਸਮਝਦਾ ਕੋਈ ਉਹ ਵਿਰੋਧ ਕਰਨਗੇ। ਉਹ ਪਿਛਲੇ ਵਾਰੀ ਵੀ ਇੱਦਾਂ ਥੋੜ੍ਹਾ ਜਿਹਾ ਨਾਰਾਜ਼ ਹੋਏ ਸੀ, ਪਰ ਉਹਨਾਂ ਨੇ ਫਿਰ ਵੀ ਪਾਰਟੀ ਨਹੀਂ ਛੱਡੀ। ਆਸ ਇਸ ਵਾਰੀ ਕਰਦਾ ਕਿ ਉਹ ਸੀਨੀਅਰ ਨੇਤਾ ਨੇ, ਡਿਸਪਲਿਨ ਬੰਦੇ ਨੇ, ਇਸ ਵਾਰ ਵੀ ਉਹ ਪਾਰਟੀ ਦੀ ਨੀਤੀ ਮੁਤਾਬਕ ਕੰਮ ਕਰਨਗੇ ਔਰ ਜੋ ਪਾਰਟੀ ਦਾ ਫੈਸਲਾ ਉਹ 'ਤੇ ਫੁੱਲ ਚੜਾਉਣਗੇ।
ਮੈਡਮ, ਅਗਰ ਗੱਲ ਕਰਦੇ ਹਾਂ, ਇੱਕ ਸਮਾਜ ਸੇਵਿਕਾ ਦੇ ਤੌਰ ਦੇ ਉੱਤੇ ਤੁਸੀਂ ਵਿਚਰਦੇ ਰਹੇ ਹੋ। ਜਦੋਂ ਵੀ ਕਿਤੇ ਪੋਲੀਟੀਕਲ ਗੱਲ ਹੁੰਦੀ ਸੀ, ਤੁਹਾਡੇ ਨਾਲ ਕੋਈ ਗੱਲ ਕਰਨੀ, ਤੁਸੀਂ ਕਹਿਣਾ ਕਿ ਮੈਂ ਪੋਲੀਟੀਕਲ ਨਹੀਂ ਹੈਗੀ, ਮੈਂ ਮੈਂ ਇੱਕ ਸਮਾਜ ਸੇਵਿਕਾ ਦੇ ਤੌਰ ਦੇ ਉੱਤੇ ਜਿਹੜਾ ਵਿਚਰਦੀ ਹਾਂ। ਤੁਹਾਡੇ ਵੱਲੋਂ ਅ, ਜਿਹੜੀ ਅ, ਰਸੋਈ ਚਲਾਈ ਜਾ ਰਹੀ ਹੈ, ਜਿੱਥੇ ਜਿਹੜੇ ਆ ਅ, ਲੋਕਾਂ ਨੂੰ ਜਿਹੜਾ ਆ, ਦਸ ਰੁਪਏ ਵਿੱਚ ਥਾਲੀ ਜਿਹੜੀ ਆ ਮੁਹੱਈਆ ਕਰਵਾਈ ਜਾਂਦੀ ਆ, ਅਲੱਗ-ਅਲੱਗ ਹੋਰ ਬਹੁਤ ਸਾਰੇ ਪ੍ਰੋਜੈਕਟ ਫਗਵਾੜਾ ਦੇ ਵਿੱਚ ਭਾਵੇਂ ਮੈਡੀਕਲ ਨੂੰ ਲੈ ਕੇ ਹੋਣ ਜਾਂ ਹੋਰ ਕੰਮਾਂ ਨੂੰ ਲੈ ਕੇ ਹੋਣ, ਉਹ ਤੁਹਾਡੇ ਵੱਲੋਂ ਜਿਹੜੇ ਕੀਤੇ ਜਾਂਦੇ ਆ। ਲੇਕਿਨ ਹੁਣ ਪੋਲੀਟੀਕਲ ਪਾਰੀ ਜਿਹੜੀ ਹੈ ਸ਼ੁਰੂ ਹੋਣ ਜਾ ਰਹੀ ਹੈ, ਤੁਹਾਨੂੰ ਕੀ ਲੱਗਦਾ ਕਿੰਨਾ ਫਰਕ ਆਏਗਾ, ਕੀ ਸੋਚਣੀ ਜਾਏਗਾ ਕਿ ਕਈ ਚੀਜ਼ਾਂ ਦੇਖਣੀਆਂ ਪੈਂਦੀਆਂ, ਕਈ ਚੀਜ਼ਾਂ ਰੋਕਣੀਆਂ ਪੈਂਦੀਆਂ ਆਪਣੇ ਆਪ ਦੇ ਵਿੱਚ?
ਦੇਖੋ, ਕੋਈ ਫਰਕ ਨਹੀਂ ਹੁੰਦਾ। ਪੋਲੀਟੀਕਲ ਜਾਂ ਸੋਸ਼ਲ ਵਰਕ, ਇਹ ਸੋਚ ਹੈ ਆਪਣੀ ਆਪਣੀ। ਅਸੀਂ ਦੋਨਾਂ ਨੇ ਪੋਲੀਟੀਕਲ ਲਾਈਨ 'ਚ ਸੀਗੇ, ਫਿਰ ਵੀ ਅਸੀਂ ਸੋਸ਼ਲ ਵਰਕਰ ਦੇ ਤੌਰ 'ਤੇ ਹੀ ਦੋਨੋਂ ਜਣੇ ਕੰਮ ਕਰਦੇ ਸੀ। ਇਸੇ ਕਰਕੇ ਲੋਕ ਚਾਹੁੰਦੇ ਆ। ਕਦੀ ਕਿਸੇ ਪਾਰਟੀ ਨਾਲ ਕੋਈ ਫਰਕ ਨਹੀਂ ਕੀਤਾ ਕੰਮ ਕਰਨ ਲੱਗੇ, ਸੋਸ਼ਲ ਵਰਕ ਕਰਨ ਲੱਗੇ। ਕੋਈ ਵੀ ਪਾਰਟੀ ਦਾ ਆ ਜਾਏ ਮੇਰੇ ਕੋਲ, ਜੋ ਉਹਨਾਂ ਦੀ ਮੰਗ ਸੀ ਉਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਦੀ ਸੀ। ਇਸੇ ਕਰਕੇ ਲੋਕ ਮੈਨੂੰ ਜਿਹੜੇ ਆ ਉਹ ਚਾਹੁੰਦੇ ਨੇ, ਮੇਰੇ ਨਾਲ ਪਿਆਰ ਹੈ ਔਰ ਉਹ ਇਹ ਪਿਆਰ ਹੁਣ ਪੂਰੀ ਤਰ੍ਹਾਂ ਨਿਭਾਉਣਗੇ, ਉਹਦੇ ਲਈ ਤਿਆਰ ਬੈਠੇ ਹੈ।
ਫਗਵਾੜੇ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਕੰਮ ਕੀਤਾ, ਹੁਸ਼ਿਆਰਪੁਰ 'ਚ ਵੀ ਕੀਤਾ ਜਾਂ ਹੋਰ ਜਗ੍ਹਾ ਕੀਤਾ। ਤੁਸੀਂ ਫਗਵਾੜੇ ਦੇ ਖਾਸ ਕਰ ਲੋਕਾਂ ਤੋਂ ਕੀ ਆਸ ਕਰਦੇ ਆ ਕਿ ਜੋ ਤੁਸੀਂ ਉਦੋਂ ਦੀ ਮਿਹਨਤ ਕੀਤੀ ਹੈ, ਜਿਹੜਾ ਇੰਨਾ ਤੁਸੀਂ ਬੀਜ ਬੋਏ ਆ, ਉਹਨਾਂ ਦਾ ਕੀ ਫਲ ਲੈਣ ਦਾ ਤੁਹਾਨੂੰ ਮੌਕਾ ਆਇਆ?
ਬਿਲਕੁਲ। ਮੇਰੀ ਡਿਮਾਂਡ ਨਹੀਂ ਸੀ, ਪਬਲਿਕ ਦੀ ਜ਼ਿਆਦਾ ਡਿਮਾਂਡ ਸੀ ਕਿ ਤੁਸੀਂ ਇਲੈਕਸ਼ਨ ਲੜੋ, ਸਾਡੀ ਇੱਛਾ ਹੈ ਕਿ ਤੁਹਾਨੂੰ ਟਿਕਟ ਮਿਲੇ। ਔਰ ਮੈਂ ਕਹਿੰਦੀ ਹਾਂ ਇੱਛਾ ਪਬਲਿਕ ਦੀ ਪੂਰੀ ਹੋਈ ਹੈ, ਹੁਣ ਪਬਲਿਕ ਦੀ ਵਾਰੀ ਹੈ। ਅਸੀਂ ਰਲ ਕੇ ਇਲੈਕਸ਼ਨ ਲੜਨੀ ਹੈ ਔਰ ਮਿਹਨਤ ਕਰਨੀ ਹੈ ਪਾਰਟੀ ਦੇ ਲਈ। ਸਾਰੇ ਜਣੇ ਮੇਰੇ ਨਾਲ ਹੈ, ਸਾਰੀਆਂ ਪਾਰਟੀਆਂ ਦੇ ਮੇਰੇ ਨਾਲ ਹੈ। ਮੇਰੇ ਵਾਂਗ ਉਹਨਾਂ ਨੇ ਵੀ ਕੁਛ ਨਹੀਂ ਦੇਖਣਾ ਕਿ ਅਸੀਂ ਕਿਹੜੀ ਪਾਰਟੀ 'ਚ ਹੈ, ਕਿਉਂਕਿ ਅਸੀਂ ਸੋਸ਼ਲ ਵਰਕਰ ਬਣ ਕੇ ਸਾਰਿਆਂ ਨੇ ਮਿਲ ਕੇ ਕੰਮ ਕੀਤਾ ਆ, ਸਮਾਜ ਦੀ ਸੇਵਾ ਕੀਤੀ ਹੈ, ਉਹਦਾ ਫਲ ਪਰਮਾਤਮਾ ਜ਼ਰੂਰ ਦਊਗਾ। ਲੇਡੀਜ਼ ਤਾਂ ਮੇਰੇ ਨਾਲ ਇੰਨਾ ਲਗਾਓ ਹੈ, ਸਾਡਾ ਇੱਕ ਦੂਜੇ ਨਾਲ ਪਿਆਰ ਹੈ ਔਰ ਉਹ ਲੇਡੀਜ਼ ਦਾ ਪਿਆਰ ਹੀ ਘਰਾਂ ਦੇ ਬਾਕੀ ਮੈਂਬਰਾਂ ਨੂੰ ਵੀ ਕਹਿ ਸਕਦਾ ਹੈ ਕਿ ਇਸ ਵਾਰੀ ਵੋਟ ਤੁਸੀਂ ਕਮਲ ਦੇ ਫੁੱਲ ਨੂੰ ਪਾਉਣੀ ਆ, ਨਿਸ਼ਾਨ ਉਹੀ ਅਪਣਾਉਣਾ ਆ, ਅਸੀਂ ਮੈਡਮ ਨੂੰ ਵੋਟ ਪਾਉਣੀ ਆ।
ਅ, ਤੁਸੀਂ ਜੋ ਸੋਮ ਪਰ ਸੋਮ ਪ੍ਰਕਾਸ਼ ਜੀ ਦੀ ਕੰਪੇਨਿੰਗ ਚੱਲਦੀ ਹੁੰਦੀ ਸੀ, ਅੱਗੇ ਵੱਧ ਕੇ ਸਾਰਾ ਸਾਰਾ ਕੰਮ ਕਰਦੇ ਸੀ ਔਰ ਮੈਂ ਦੇਖਿਆ ਕਿ ਤੁਸੀਂ ਐਨ ਗਲੀਆਂ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਘਰ ਘਰ ਜਾ ਕੇ ਜਿਹੜਾ ਤੁਸੀਂ ਸੋਮ ਪ੍ਰਕਾਸ਼ ਜੀ ਲਈ ਜਿਹੜੀ ਵੋਟ ਮੰਗੀ ਆ। ਤੁਸੀਂ ਆਸ ਕਰਦੇ ਆ ਕਿ ਸੋਮ ਪ੍ਰਕਾਸ਼ ਜੀ ਵੀ ਉਨੀ ਹੀ ਮਿਹਨਤ ਕਰਨਗੇ ਜਿੰਨਾ ਤੁਸੀਂ ਉਹਨਾਂ ਨੂੰ ਕਿੰਗ ਬਣਾਉਣ ਲਈ, ਆਪਾਂ ਕਹਿ ਸਕਦੇ ਆ, ਜ਼ੋਰ ਲਾਇਆ, ਕਿ ਉਹ ਤੁਹਾਨੂੰ ਕੁਈਨ ਬਣਾਉਣ ਲਈ ਉਨਾ ਹੀ ਜ਼ੋਰ ਲਾਉਣਗੇ?
ਨਹੀਂ, ਇਹ ਉਹਨਾਂ ਦੀ ਮਿਹਨਤ ਦਾ ਹੀ ਇਹ ਫਲ ਹੈ ਜਿਹੜੀ ਇਸ ਵਾਰੀ ਟਿਕਟ ਫਿਰ ਤੋਂ ਪਰਿਵਾਰ ਦੇ ਵਿੱਚ ਦਿੱਤੀ ਗਈ ਹੈ ਔਰ ਅਸੀਂ ਦੋਨੋਂ ਰਲ ਕੇ ਉਸੇ ਤਰ੍ਹਾਂ ਹੀ ਕੰਮ ਕਰਾਂਗੇ। ਇਹ ਨਹੀਂ ਹੈ ਕਿ ਹੁਣ ਜੇ ਮੈਨੂੰ ਟਿਕਟ ਮਿਲ ਗਈ ਹੈ ਤਾਂ ਮੈਂ ਪਬਲਿਕ 'ਚ ਜਾਣਾ ਨਹੀਂ ਹੈ। ਉਸੇ ਤਰ੍ਹਾਂ ਜਾਣਾ, ਉਹੀ ਗਲੀਆਂ ਆ ਮੇਰੇ ਲਈ, ਉਹੀ ਮਹੱਲੇ ਆ, ਸਾਰਿਆਂ ਦੇ ਵਿੱਚ ਵਿਚਰੂੰਗੀ ਔਰ ਉਸੇ ਤਰ੍ਹਾਂ ਹੀ ਕੰਮ ਕਰਨਾ ਹੈ। ਮੈਨੂੰ ਕੋਈ ਫਰਕ ਨਹੀਂ ਲੱਗਦਾ।
ਪੰਜਾਬ ਦੇ ਵਿੱਚ ਜਿਹੜੀ ਆ ਹੋਰ ਸਰਕਾਰ ਹੈ, ਅਲੱਗ-ਅਲੱਗ ਕੈਂਡੀਡੇਟ ਹੋਣਗੇ, ਪਾਰਟੀਆਂ ਬਹੁਤ ਆ, ਅਕਾਲੀ ਦਲ ਤੋਂ ਬਗੈਰ ਲੜ ਰਹੇ ਹੋ, ਹੋਰ ਵੀ ਕਈ ਤਰ੍ਹਾਂ ਦੇ ਵਿਰੋਧ ਜਾਂ ਪਾਰਟੀ ਦੇ ਅੰਦਰੋਂ ਕੁਝ ਉੱਠ ਸਕਦੇ ਜਾਂ ਕਰ ਸਕਦੇ ਆ, ਉਸ ਨੂੰ ਲੈ ਕੇ ਚੁਣੌਤੀਆਂ ਨੂੰ ਕਿੱਦਾਂ ਪੂਰਾ ਕਰੋਗੇ?
ਕੁਛ ਵੀ ਨਹੀਂ, ਆਪਣੇ ਪਰਮਾਤਮਾ ਤੇ ਵਿਸ਼ਵਾਸ ਹੈ ਔਰ ਆਪਣੇ ਵਿਸ਼ਵਾਸ ਨੂੰ ਕਾਇਮ ਰੱਖ ਕੇ ਇਲੈਕਸ਼ਨ ਲੜਨੀ ਹੈ। ਔਰ ਮੈਨੂੰ ਪੂਰੀ ਆਸ ਹੈ ਕਿ ਜਿਹੜੇ ਮੇਰੇ ਹਲਕੇ ਦੇ ਸਾਰੇ ਵੋਟਰ ਹੈ, ਉਹ ਜ਼ਰੂਰ ਮੇਰੇ ਨਾਲ ਚੱਲੂਗੇ। ਮੇਰੇ ਨਾਲ ਕਿਸੇ ਦੀ ਕੋਈ ਨਾਰਾਜ਼ਗੀ ਨਹੀਂ ਹੈ। ਸਭ ਦੀ ਹਰ ਹਲਕੇ ਦੇ ਵਿੱਚ, ਨੌ ਹਲਕੇ ਆ, ਸਾਰਿਆਂ ਦੇ ਵਿੱਚ ਬਹੁਤ ਪਿਆਰ ਹੈ, ਬਹੁਤ ਸਤਿਕਾਰ ਦਿੰਦੇ ਆ ਸਾਰੇ। ਉਸੇ ਸਤਿਕਾਰ ਨੂੰ ਸਾਰੇ ਕਾਇਮ ਰੱਖੂਗੇ ਔਰ ਅਸੀਂ ਇਹ ਸੀਟ ਜਿੱਤ ਕੇ ਮੋਦੀ ਜੀ ਦੀ ਝੋਲੀ 'ਚ ਪਾਵਾਂਗੇ।
ਜਿਹੜੇ ਹਰੇਕ ਪਾਰਟੀ ਵਿੱਚ ਧੜੇ ਹੁੰਦੇ ਆ, ਬੀਜੇਪੀ ਵਿੱਚ ਵੀ ਹੈ, ਆਪਾਂ ਦੇਖੇ ਵੀ ਹੈ, ਜਿਹੜੇ ਹਜੇ ਤੱਕ ਰੁੱਸੇ ਹੋਏ ਆ ਜਾਂ ਕੋਈ ਆਪਸ ਦੇ ਵਿੱਚ ਮਿਸਅੰਡਰਸਟੈਂਡਿੰਗ ਹੈ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਮੇਰੇ ਨਾਲ ਕੋਈ ਨਾਰਾਜ਼ ਨਹੀਂ ਹੈ। ਜੇ ਕੋਈ ਨਾਰਾਜ਼ ਵੀ ਹੈ ਤਾਂ ਉਹ ਮੇਰੇ ਨਾਲ ਗੱਲ ਕਰ ਸਕਦਾ ਹੈ, ਅਸੀਂ ਬੈਠ ਕੇ ਖੁੱਲ੍ਹ ਕੇ ਗੱਲ ਕਰ ਸਕਦੇ ਹਾਂ। ਪਰ ਮੇਰੇ ਮਨ ਨੂੰ ਵਿਸ਼ਵਾਸ ਹੈ ਕਿ ਮੇਰੇ ਨਾਲ ਕੋਈ ਨਾਰਾਜ਼ ਨਹੀਂ ਹੈ। ਮੇਰੇ ਨਾਲ ਕੋਈ ਵੀ ਐਦਾਂ ਦਾ ਸ਼ਹਿਰ 'ਚ ਬੰਦਾ ਨਹੀਂ ਹੋਊਗਾ ਜਿਹੜਾ ਆ ਕੇ ਕਹੂਗਾ ਅਸੀਂ ਮੈਡਮ ਤੁਹਾਡੇ ਨਾਲ ਨਾਰਾਜ਼ ਆ। ਨਹੀਂ, ਮੈਂ ਕਹਿੰਦੀ ਹੁੰਦੀ ਜੇ ਨਾਰਾਜ਼ ਆ ਤਾਂ ਮੈਨੂੰ ਹੁਣੇ ਹੀ ਦੱਸ ਜਾਓ, ਆਪਣੀ ਨਾਰਾਜ਼ਗੀ ਹੁਣੇ ਹੀ ਖਤਮ ਕਰ ਜਾਓ, ਕਿਉਂਕਿ ਆਪਾਂ ਕੁਛ ਵੀ ਨਹੀਂ ਹੈ, ਛੋਟੀ ਜਿਹੀ ਜ਼ਿੰਦਗੀ ਹੈ, ਨਾਰਾਜ਼ਗੀਆਂ ਕਰਕੇ ਕੀ ਲੈਣਾ ਹੈ। ਪਾਰਟੀ ਨੇ ਟਿਕਟ ਦਿੱਤੀ ਹੈ, ਇਲੈਕਸ਼ਨ ਲੜਨੀ ਹੈ ਵਿਸ਼ਵਾਸ ਦੇ ਨਾਲ। ਪਾਰਟੀ ਹਾਈ ਕਮਾਨ ਦਾ ਤਾਂ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇੱਕ ਇਮਾਨਦਾਰ ਇਨਸਾਨ ਤੇ, ਸੋਮ ਪ੍ਰਕਾਸ਼ ਜੀ ਤੇ, ਉਹਨਾਂ ਨੇ ਇਮਾਨਦਾਰੀ ਨਾਲ ਪੰਜ ਸਾਲ ਕੰਮ ਕੀਤਾ ਹੈ ਔਰ ਇਸੇ ਕਰਕੇ ਪਾਰਟੀ ਨੇ ਉਹਨਾਂ ਤੇ ਫਿਰ ਤੋਂ ਵਿਸ਼ਵਾਸ ਜਤਾਇਆ ਜੋ ਉਹਨਾਂ ਦੇ ਪਰਿਵਾਰ ਨੂੰ ਟਿਕਟ ਦਿੱਤੀ ਹੈ।
ਕਿੰਨੀ ਕੁ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਮਦਦ ਮਿਲੇਗੀ? ਇੱਕ ਕੇਂਦਰੀ ਮੰਤਰੀ ਤੁਹਾਡੇ ਨਾਲ ਨੇ, ਉਹਨਾਂ ਦੀ ਸੋਚ ਜਿਹੜੀ ਹੈ ਤੁਹਾਡੇ ਨਾਲ, ਬੇਸ਼ੱਕ ਜਿਹੜਾ ਐਮਪੀ ਦੀ ਇਲੈਕਸ਼ਨ ਤੁਸੀਂ ਲੜ ਰਹੇ ਹੋ, ਜੋ ਆਉਣ ਵਾਲੀ ਪਲੈਨਿੰਗ ਆ ਉਹ ਇੱਕ ਮੰਤਰੀ ਜਿਹੜੇ ਆ ਉਹ ਕਰ ਰਹੇ ਨੇ, ਕਿੱਦਾਂ ਲੱਗਦਾ ਕਿ ਕਿੰਨਾ ਸੌਖਾ ਹੋਏਗਾ ਅੱਗੇ ਜਾ ਕੇ ਤੁਹਾਨੂੰ ਜਾਂ ਕਿੰਨੀ ਟੈਨਸ਼ਨ ਉਹਦੇ ਨਾਲ ਘਟ ਜਾਂਦੀ ਹੈ ਕੈਂਡੀਡੇਟ ਦੀ?
ਬਹੁਤ ਘੱਟ ਜਾਂਦੀ। ਮੈਨੂੰ ਤਾਂ ਮਾਣ ਹੈ ਕਿ ਸੈਂਟਰ ਦੇ ਮਿਨਿਸਟਰ ਮੇਰੇ ਨਾਲ ਹਰ ਵਕਤ ਰਹੂਗੇ ਔਰ ਅਸੀਂ ਰਲ ਕੇ ਕੰਪੇਨ ਕਰਨੀ ਹੈ, ਰਲ ਕੇ ਇਲੈਕਸ਼ਨ ਲੜਨੀ ਹੈ। ਇਸ ਗੱਲ ਦਾ ਮੈਨੂੰ ਬਹੁਤ ਮਾਣ ਹੈ।
ਸੋਮ ਪ੍ਰਕਾਸ਼ ਜੀ, ਕਈ ਵਾਰੀ ਇਦਾਂ ਹੁੰਦਾ ਕਿ ਬਈ ਜਦੋਂ ਨਾ ਤੁਸੀਂ ਮੰਤਰੀ ਰਹੇ ਹੋ, ਐਮਪੀ ਰਹੇ ਹੋ, ਐਮਐਲਏ ਰਹੇ ਹੋ, ਹਨਾ, ਉਦੋਂ ਹੁੰਦਾ ਸੀ ਕਿ ਸਾਰੇ ਹਾਰ ਪਹਿਲਾਂ ਤੁਹਾਡੇ ਗਲ 'ਚ ਪੈਂਦੇ ਸੀ, ਇਹ ਤੁਹਾਡੇ ਨਾਲ ਨਾਲ ਚੱਲਦੇ ਸੀ, ਨਹੀਂ ਇੱਧਰ ਪਾ ਦਿਓ, ਇੱਧਰ ਪਾ ਦਿਓ। ਹੁਣ ਹੋਇਆ ਕੀ ਕਰਨਾ, ਕਈ ਵਾਰ ਹਾਰ ਇੱਧਰ ਜ਼ਿਆਦਾ ਪੈ ਜਾਇਆ ਕਰਨਗੇ ਤਾਂ ਫੀਲ ਤਾਂ ਨਹੀਂ ਹੋਏਗਾ ਕਿ ਬਈ ਮੇਰੇ ਘੱਟ ਪਾ ਰਹੇ ਨੇ?
ਮੈਨੂੰ ਬਹੁਤ ਚੰਗਾ ਲੱਗੇਗਾ ਜੀ, ਮੈਂ ਫੀਲਿੰਗ ਰਿਲੀਵਡ ਰਾਦਰ। ਮੈਂ ਇਹਨਾਂ ਦੀ ਇਲੈਕਸ਼ਨ ਕੰਪੇਨ ਕਰੂੰਗਾ ਔਰ ਇਹ ਕੇਂਦਰ ਬਿੰਦੂ ਹੋਣਗੇ।
ਹਾਰ ਸਾਰੇ ਇਹਨਾਂ ਦੇ ਗਲ 'ਚ ਪੈਣ, ਮੈਨੂੰ ਹੋਰ ਕਿਤੇ ਵੱਧ ਖੁਸ਼ੀ ਕੀ ਹੋ ਸਕਦੀ ਹੈ? ਮੇਰੀ ਧਰਮ ਪਤਨੀ ਜੀ ਨੇ ਸਾਰੀ ਜ਼ਿੰਦਗੀ ਮੇਰੇ ਲਈ ਕੰਮ ਕੀਤਾ, ਸਾਰੀਆਂ ਇਲੈਕਸ਼ਨਾਂ 'ਚ ਮੇਰੇ ਲਈ ਕੰਮ ਕੀਤਾ, ਮੈਨੂੰ ਐਮ ਐਲ ਏ ਬਣਾਇਆ ਦੋ ਵਾਰ, ਮੈਨੂੰ ਐਮ ਪੀ ਬਣਾਇਆ, ਪਿੱਛੇ ਤਾਕਤ ਇਹਨਾਂ ਦੀ ਰਹੀ ਹੈ। ਇਹਨਾਂ ਨੂੰ ਜੇ ਸਤਿਕਾਰ ਅਤੇ ਪਿਆਰ ਮਿਲਦਾ, ਮੇਰੇ ਤੋਂ ਵੱਧ ਹੋਰ ਸਭ ਤੋਂ ਜ਼ਿਆਦਾ ਖੁਸ਼ੀ ਮੈਨੂੰ ਹੋਏਗੀ। ਲੋਕੀ ਇਹਨਾਂ ਨੂੰ ਪਿਆਰ ਸਤਿਕਾਰ ਦੇ ਕੇ ਇਹਨਾਂ ਨੂੰ ਜਿਤਾਉਣਗੇ।
ਇਹ ਸਨ ਕੇਂਦਰੀ ਮੰਤਰੀ ਸ਼੍ਰੀ ਸੋਮ ਪ੍ਰਕਾਸ਼ ਜੀ ਤੇ ਉਹਨਾਂ ਦੀ ਧਰਮ ਪਤਨੀ ਅਨੀਤਾ ਸੋਮ ਪ੍ਰਕਾਸ਼ ਜੀ, ਜਿਹੜੇ ਕਿ ਐਤਕੀ ਹੁਸ਼ਿਆਰਪੁਰ ਸੀਟ ਤੋਂ ਬੀਜੇਪੀ ਦੇ ਕੈਂਡੀਡੇਟ ਨੇ। ਅ, ਇਹਨਾਂ ਦੇ ਕਹਿਣਾ ਹੈ ਕਿ ਜਿਹੜੇ ਰੁੱਸੇ ਆ ਉਹ ਵੀ ਆਪਣੇ ਗੁੱਸੇ ਗਿਲੇ ਛੱਡ ਕੇ ਉਹ ਸਾਡੇ ਨਾਲ ਆਉਣ ਤੇ ਇਹਨਾਂ ਦੀ ਕੈਂਪੇਨ ਦਾ ਜਿਹੜਾ ਉਹ ਹਿੱਸਾ ਬਣਨ। ਕੈਮਰਾਮੈਨ ਰਾਣਾ ਦੇ ਨਾਲ ਹਰਮਿੰਦਰ ਸਿੰਘ ਬਸਰਾ, ਫਗਵਾੜਾ।